ਬੜੀ ਜਲਦੀ ਸਰ ਇਹ ਤੁਹਾਨੂੰ ਜਾਣਾ ਚਾਹੀਦਾ ਬੜੀ ਮਾੜੀ ਘਟਨਾ ਨੰਦਨ ਜੋਗ ਆ ਅੱਜ 23 ਜੂਨ ਜਿਹੜੀ ਸ਼ਾਪ ਆ ਲੇਕਿਨ ਨਾਮੀ ਪਰਿਵਾਰ ਆ ਕਾਰੋਬਾਰੀ ਪਰਿਵਾਰ ਆ ਔਰ ਉਹਨਾਂ ਦੇ ਇੱਕ ਬਾਈਕ ਤੇ ਆਉਂਦੇ ਨੇ ਮੁੰਡੇ ਤੇ ਤੜ-ਤੜ ਗੋਲੀਆਂ ਚਲਾ ਕੇ ਚਲ ਜਾਂਦੇ ਆ ਪਿਛਲੇ ਦਿਨੀ ਇਹਨਾਂ ਨੂੰ ਥਰਡ ਕਾਲਸ ਵੀ ਆਉਂਦੀਆਂ ਇਹਨਾਂ ਵੱਲੋਂ ਮਾਨਜੋਗ ਐਸਐਸਬੀ ਮਟਾਲਾ ਨੂੰ ਮਿਲ ਕੇ ਸਾਰੀ ਇਨਫੋਰਮੇਸ਼ਨ ਦਿੱਤੀ ਹੋਈ ਸੀ ਕੰਪਲੀਟ ਦਿੱਤੀ ਹੋਈ ਸੀ ਪਰ ਕਿਸੇ ਨਾ ਕਿਸੇ ਉਨਾ ਕੰਪਲੇਨ ਥਾਣੇ 깔 ਦਿੱਤੀ ਥਾਣੇ ਦਾ ਘੁੱਲੇ ਰਵੱਈਏ ਕਾਰਨ ਨਾ ਨੋਟੀਫਾਈਡ ਕਰਮਚਾਰਨ ਨਾਲ ਸਾਰਾ ਕੁਝ ਹੋਇਆ ਅੱਜ ਮੈਂ ਸਮਝਣਾ ਕੋ ਸ਼੍ਰੀ ਹਰਗਮਿੰਦਪੁਰ ਕੋਲ ਜਿਹੜੀ ਆ ਆਸਕਰ ਦੇ ਥਾਣੇ ਦੀ ਪੁਲਿਸ ਜਿਹੜੀ ਆ ਉਹ ਨਕਾਮ ਰਹੀ ਏ ਇਕ ਜਲਦੇ ਵਿੱਚ ਜੇ ਕੋ ਬੈਂਗਸਟਰ ਚੈਲੰਜ ਕਰਕੇ ਆਉਂਦਾ ਤੇ ਗੋਲੀਆਂ ਮਾਰ ਕੇ ਚਲਾ ਜਾਂਦਾ ਤੇ ਸਾਡੀ ਪੁਲਿਸ ਕੀ ਕਰਦੀ ਏ ਜੀ ਜਿਹਨਾਂ ਨੂੰ ਪਹਿਲਾਂ ਤੋਂ ਇਨਫੋਰਮ ਕੀਤਾ ਹੋਇਆ ਜਿਹਨਾਂ ਨੂੰ ਸਾਰੀ ਗੱਲ ਦਾ ਪਤਾ ਹੋਇਆ ਸਾਨੂੰ ਵਿਸ਼ਵਾਸ ਅੱਜ ਦੁਆਇਆ ਡੀਐਸਪੀ ਸਾਡੇ ਸ਼੍ਰੀ ਹਰਗਮਿੰਦਪੁਰ ਟੱਕਰ ਜੀ ਹੋਣਾ ਨੇ ਇਹ 2-4 ਦਿਨਾਂ ਦੇ ਵਿੱਚ ਬੰਦੇ ਟਰੇਸ ਕਰ ਲੈਣਗੇ ਅਗਰ ਬੰਦੇ ਟਰੇਸ ਹੁੰਦੇ ਨੇ ਸਾਰੀ ਗੱਲ ਦਾ ਪਤਾ ਲੱਗਦਾ ਆ ਕਿਉਂਕਿ ਜਿਹੜੀ ਗੋਲੀ ਚੱਲੀ ਆ ਤੁਸੀਂ ਕੈਮਰੇ ਚ ਦਿਖਾਇਓ ਜਿਹੜੇ ਅੰਦਰ ਦੁਕਾਨ ਤੇ ਬੈਠੇ ਹੋਏ ਨੇ ਉਹਨਾਂ ਦੀ ਬਿਲਕੁਲ ਕੋਮ ਦੀ ਨਿਕਲੀ ਆ ਔਰ ਇਹ ਇੱਕ ਜਾਨੀ ਹਮਲਾ ਹੋਇਆ ਇੱਕ ਮਤਲਬ ਮੈਂ ਸਮਝਦਾ ਕਿ ਰੱਬ ਨੇ ਲਿਖੀ ਕਰ ਨੇ ਇਹਨਾਂ ਨੂੰ ਬਚਾ ਲਿਆ ਜਿਸ ਕਰਨਾ ਗੋਲੀ ਚੱਲੀ ਆ ਬਚਾ ਹੋਣਾ ਬਹੁਤ ਮੁਸ਼ਕਲ ਸੀਗਾ ਔਰ ਮੈਂ ਮਨ ਕਰਦੇ ਸਸਪੀ ਬਟਾਲਾ ਤੋਂ ਸਖਤ ਕਾਰਵਾਈ ਇਹਨਾਂ ਦੇ ਵਿਰੁੱਧ ਹੋਣੀ ਚਾਹੀਦੀ ਔਰ ਬੰਦੇ ਜਲਦ ਜਲਦ ਫੜੇ ਜਾਣੇ ਚਾਹੀਦੇ ਕੀ ਅਜੇ ਗਾਰਦਨ ਲਾ ਕੇ ਨਾਗਰਿਕਾਂ ਨੂੰ ਸੁਣੋ ਕੋਈ ਸੋਚਿਆ ਨਾ ਲਗਾਇਆ ਨਾ ਕਹਿਆ ਨੀ ਸিসিਟੀ ਵੀ ਕੈਮਰੇ ਹਰ ਜਗ੍ਹਾ ਤੇ ਲੱਗੇ ਹੋਏ ਨੇ ਇਸ ਸ਼ੌਪ ਤੇ ਲੱਗੇ ਹੋਏ ਨੇ ਜੇ ਸੀ ਡੀ ਕੈਮਰੇ ਕੱਢ ਕੇ ਦੇ ਦਿੱਤੇ ਉਹਨਾਂ ਨੂੰ ਇੱਕ ਦੋ ਗੱਡੀਆਂ ਦਾ ਸ਼ੱਕ ਆ ਉਹ ਵੀ ਕੱਢ ਕੇ ਵੀਡੀਓ ਇਹਨੂੰ ਦੇ ਤੋ ਹੁਣ ਟ੍ਰੇਸ ਕਰਨਾ ਉਹਨਾਂ ਦਾ ਕੰਮ ਸ਼ਹਿਰ ਚ ਹਰ ਜਗ੍ਹਾ ਤੇ ਕੈਮਰੇ ਲੱਗੇ ਹੋਏ ਨੇ ਮੇਰੇ ਪਰਸਨਲ ਤੌਰ ਤੇ ਇਹਨਾਂ ਦੀ ਸ਼ੌਪ ਤੇ ਕੈਮਰੇ ਲੱਗੇ ਹੋਏ ਨੇ दुणी दुणी है है। ए, था। था। तो magari जो गोली चली है बीबी साहब जी दुकान पे वहां पे मौके पे आए हैं और वेरीफाई कर रहे थे पुष्टि कर रहे थे किसी से कारण पता लगा कोई इन्होंने कोई बात नहीं कोई फोन आई थी सारे कॉल बांटी हुई है सरकार पुष्टि कर रहे हैं छोटे-छोटे लोग आए आए जी इंडिया क्राइम न्यूज़ जुल्म के खिलाफ जंग आप देख रहे हैं India Crime News.